ਇਹਨਾਂ ਨੂੰ ਨਹੀਂ ਪਤਾ ਅਸੀਂ ਕਿਹੜੀ ਮਿੱਟੀ ਦੇ ਬਣੇ ਆ, ਅਸੀਂ ਬੈਰੀਗੇਟ ਤੋੜ ਕੇ ਦਿੱਲੀ ਜਾਵਾਂਗੇ। ਬੀਜੇਪੀ ਵਾਲੇ ਕਹਿੰਦੇ ਕੁਝ ਹੋਰ ਨੇ ਤੇ ਕਰਦੇ ਕੁਝ ਹੋਰ ਨੇ। ਇਹ ਬੋਲ ਉਹਨਾਂ ਨਿੱਕੇ ਬੱਚਿਆਂ ਦੇ ਨੇ ਜੋ ਕਿਸਾਨੀ ਅੰਦੋਲਨ ਦੌਰਾਨ ਕਿਸਾਨਾਂ ਦਾ ਸਾਥ ਦੇਣ ਦੇ ਲਈ ਖਨੌਰੀ ਬਾਰਡਰ ਪਹੁੰਚੇ ਨੇ। ਤੇ ਹੋਰ ਕੀ ਕੁਝ ਕਹਿੰਦੇ ਹੋਏ ਛੋਟੇ ਬੱਚੇ ਨਜ਼ਰ ਆਏ ਨੇ, ਆਓ ਸੁਣਦੇ ਹਾਂ।
ਕੀ ਨਾਮ ਹੈ ਬੇਟਾ?
ਤਨਵੀਰ ਸਿੰਘ।
ਕਿਹੜੇ ਪਿੰਡ ਤੋਂ ਆਏ ਹੋ?
ਹੋਤੀਪੁਰ।
ਕੀ ਕਹਿਣਾ ਚਾਹੋਗੇ, ਕਿਸਾਨੀ ਸੰਘਰਸ਼ ਜੁੜ ਗਏ ਹੋ?
ਮੈਂ ਆਹੀ ਚਾਹੁੰਦਾ ਸੀ ਇੰਨੇ ਦਿਨਾਂ ਤੋਂ ਕਿ ਇਸ ਅੰਦੋਲਨ ਮੋਰਚੇ 'ਤੇ ਜੁੜਾਂ ਤੇ ਆਹ ਸਾਰੇ ਕਿਸਾਨਾਂ ਦੇ ਨਾਲ ਜੁੜ ਕੇ ਆਹ ਵੱਡੇ ਸਾਡੇ ਹੱਕ ਦੀ ਲੜਾਈ, ਸਾਡੀਆਂ ਮੰਗਾਂ ਕਰਕੇ ਆਹ ਦੇਸ਼ ਨੂੰ ਠੀਕ ਬਣਾਉਣ ਵਾਸਤੇ, ਸਾਡੀ ਫਸਲਾਂ ਵਾਸਤੇ, ਖੇਤਾਂ ਵਾਸਤੇ, ਸਾਡੇ ਸੰਸਾਰ ਵਾਸਤੇ ਅਸੀਂ ਇੱਥੇ ਲੜਨ ਆਏ ਹਾਂ। ਮੈਨੂੰ ਬੜੀ ਖੁਸ਼ੀ ਹੈ ਕਿ ਮੈਂ ਇੱਥੇ ਆਇਆ।
ਕੀ ਲੱਗਦਾ ਬੇਟਾ, ਬੜੇ ਬੜੇ ਬੈਰੀਗੇਟ ਲਾਏ ਨੇ ਹਰਿਆਣੇ ਦੀ ਸਰਕਾਰ ਵੱਲੋਂ, ਅੱਗੇ ਦਿੱਲੀ ਜਾਣਾ ਤੁਸੀਂ?
ਅਸੀਂ ਪਹੁੰਚ ਤੇ ਜਾਵਾਂਗੇ ਦਿੱਲੀ। ਬਾਕੀ ਇਹਨਾਂ ਨੂੰ ਲੱਗਦਾ ਕਿ ਬਸ ਬੈਰੀਗੇਡ ਲਾ ਤੇ ਹੁਣ ਅਸੀਂ ਇੱਥੋਂ ਹਾਰ ਮੰਨ ਕੇ ਅਸੀਂ ਇੱਥੋਂ ਘਰ ਤੁਰ ਗਏ। ਉਹਨਾਂ ਨੂੰ ਨਹੀਂ ਪਤਾ ਕਿ ਅਸੀਂ ਕਿਹੜੀ ਮਿੱਟੀ ਦੇ ਬਣੇ ਹਾਂ, ਕਿਹੜੇ ਅਸੀਂ ਤਾਂ ਇਹਨਾਂ ਨੂੰ ਤੋੜ ਕੇ ਰਹਿਣਾ, ਤੋੜ ਕੇ ਜਾਵਾਂਗੇ। ਆਹ ਇੱਥੇ ਜਿਹੜੇ ਬੰਬ ਸੁੱਟਦੇ ਪਏ ਨੇ, ਸਮੋਕ ਬੰਬ, ਉਹਨਾਂ ਸਾਡੇ ਤਾਂ ਫਰਕ ਨਹੀਂ ਪਿਆ। ਅਜੇ ਤੱਕ ਕਈ ਬੰਦੇ ਘਾਇਲ ਵੀ ਹੋ ਚੁੱਕੇ ਹੋਣਗੇ, ਪਰ ਸਾਨੂੰ ਅਜੇ ਤੱਕ ਫਰਕ ਨਹੀਂ ਪਿਆ। ਸਾਨੂੰ ਬਸ ਬੈਰੀਗੇਡ, ਉਹ ਵਾਲੇ ਬੈਰੀਗੇਡ ਤੋੜ ਕੇ ਦਿੱਲੀ ਪਹੁੰਚਣਾ। ਨਾ ਮੈਨੂੰ ਆਹ ਬੀਜੇਪੀ ਦੀ ਸਰਕਾਰ ਹੈ, ਅਸੀਂ ਨਾਦਾਨ ਸੀਗੇ, ਬੀਜੇਪੀ ਦੀ ਸਰਕਾਰ ਨੂੰ ਵੋਟਾਂ ਦਿੱਤੀਆਂ। ਆਹ ਕਹਿੰਦੇ ਕੁਛ ਹੋਰ ਨੇ, ਜਿਵੇਂ ਅੱਛਾ ਅੱਛਾ ਬਹੁਤ ਅੱਛਾ ਕਹਿੰਦੇ ਨੇ, ਪਰ ਸਾਡੇ ਦੇਸ਼ ਨੂੰ ਤਾਂ ਬੜਾ ਵਿਗਾੜੀ ਜਾਂਦੇ। ਕਹਿੰਦੇ ਕੁਛ ਹੋਰ ਨੇ ਔਰ ਕਰਦੇ ਕੁਛ ਹੋਰ ਨੇ।
ਕੀ ਨਾਮ ਹੈ ਬੇਟਾ?
ਨਵਸ਼ੇਰ ਸਿੰਘ।
ਕਿਹੜਾ ਪਿੰਡ ਆ?
ਹੋਤੀਪੁਰ।
ਕੀ ਕਹਿਣਾ ਚਾਹੋਗੇ, ਕਿਸਾਨੀ ਅੰਦੋਲਨ 'ਚ ਜੁੜੇ ਹੋ, ਖਨੌਰੀ ਬਾਰਡਰ ਤੇ ਖੜੇ ਹੋ, ਡਟੇ ਖੜੇ ਹੋ?
ਕਹਿਣਾ ਚਾਹਾਂਗਾ ਕਿ ਸਾਰੇ ਜਣੇ ਇੱਥੇ ਆਉਣ ਤੇ ਕਿਸਾਨਾਂ ਨਾਲ ਜੁੜਨ ਤੇ ਦਿੱਲੀ ਜਾਣ ਤੇ ਆਹ ਸੰਘਰਸ਼ ਜਾਰੀ ਰਹੇ।
ਇਹ ਬਾਰਡਰ ਨੂੰ ਤੋੜ ਦੇਣਗੇ ਕਿਸਾਨ?
ਹਾਂਜੀ, ਉਹ ਵੀ ਚੱਕ ਦਿਆਂਗੇ ਜਿਵੇਂ ਅਸੀਂ ਜਾਵਾਂਗੇ।
ਬੋਲੇ
ਜਾਣਾ।
ਇੱਧਰ ਧਿਆਨ ਰੱਖੋ। ਕੀ ਨਾਮ ਆ ਜੀ?
ਹਾਂ, ਮੈਂ ਫੜਾ, ਤੁਸੀਂ ਫੜ ਕੇ ਰੱਖਣਾ।
ਜੀ, ਕਿਹੜੀ ਜਗ੍ਹਾ ਤੋਂ?
ਰਸ਼ਪਾਲ ਸਿੰਘ ਵੀਰੇ, ਸਧਾਰਨਪੁਰ ਪਿੰਡ ਆ ਵੀਰੇ, ਪਟਿਆਲੇ ਡਿਸਟ੍ਰਿਕਟ ਆਪਣਾ, ਇਹ ਪੁਰਾਣੇ ਲੋਕਲ ਹੀ ਆਪਣਾ ਪਿੰਡ ਹੈ
ਹਾਂ, ਕੀ ਕਹਿਣਾ ਚਾਹੋਗੇ ਜੋ ਕਿਸਾਨੀ ਬਾਰਡਰ ਤੇ ਪਹੁੰਚੇ ਹੋ?
ਵੀਰੇ। ਕਿਸਾਨੀ ਬਾਰਡਰ ਤੇ ਅਸੀਂ ਆਪਣੀ ਮੰਗਾਂ ਲਈ ਪਹੁੰਚੇ ਹਾਂ, ਹੱਕ ਮੰਗਣ ਲਈ ਪਹੁੰਚੇ ਹਾਂ ਤੇ ਬਹੁਤ ਹੀ ਸ਼ਾਂਤਮਈ ਤਰੀਕੇ ਨਾਲ ਸਾਰੇ ਕਿਸਾਨ ਨੌਜਵਾਨ ਭਰਾ, ਪਹਿਲੇ ਦਿਨ ਜ਼ਿਆਦਾ ਉਤਸ਼ਾਹ ਹੈਗਾ ਸੀਗਾ, ਪਰ ਜਿਵੇਂ ਕਿਸਾਨ ਲੀਡਰਾਂ ਨੇ ਕਾਲ ਦਿੱਤੀ ਨੌਜਵਾਨਾਂ ਨੇ ਵੀ ਆਪਾਂ ਆਰਾਮ ਨਾਲ ਪੀਸਫੁਲੀ ਬੈਠ ਜਾਓ, ਤੇ ਜਿਵੇਂ ਕੋਈ ਕਾਲ ਹੋਊਗੀ ਉਹਦੀ ਵੇਟ ਕਰ ਰਹੇ ਹਾਂ, ਆਪਣੇ ਲੰਗਰ ਲਗਾ ਰਹੇ ਹਾਂ, ਛਕਾ ਰਹੇ ਹਾਂ ਸੰਗਤਾਂ ਨੂੰ, ਸੇਵਾ ਕਰ ਰਹੇ ਹਾਂ। ਸਾਡਾ ਪਿੰਡ ਸਧਾਰਨਪੁਰਾ ਲਗਾਤਾਰ ਅਸੀਂ ਉਸ ਦਿਨ ਦਾ ਲੰਗਰ ਲਗਾਇਆ। ਇੱਥੇ ਆ ਗੱਡੀ ਖੜੀ ਆ, ਟਰੈਕਟਰ ਵੀ ਆਏ ਸੀ ਆਪਣੇ, ਚਲੇ ਗਏ, ਤੇ ਲਗਾਤਾਰ ਲੰਗਰ ਲਗਾ ਕੇ ਸੇਵਾ ਕਰ ਰਹੇ ਹਾਂ। ਕੋਈ ਇੱਥੇ ਨੌਜਵਾਨ ਕੁਛ ਵੀ ਲਾ ਲਓ, ਕੋਈ ਇੱਥੇ ਗਲਤ ਗੜਬੜ ਨਹੀਂ ਕਰ ਰਿਹਾ।
ਕੀ ਲੱਗਦਾ ਵੀਰ ਜੀ, ਕਿਉਂਕਿ ਕਾਫੀ ਦਿਨਾਂ ਤੋਂ ਇੱਥੇ ਧਰਨਾ ਚੱਲ ਰਿਹਾ, ਪ੍ਰਦਰਸ਼ਨ ਹੋ ਰਿਹਾ।
ਵੀਰੇ, ਉਹ ਸਰਕਾਰਾਂ ਦੀਆਂ ਗੰਦੀਆਂ ਨੀਤੀਆਂ ਨੇ ਯਾਰ, ਹਨਾ। ਇਹਦੇ ਵਿੱਚ ਤੁਸੀਂ ਖੁਦ ਦੇਖ ਲਓ, ਕਿਸੇ ਕਿਸਾਨ ਦੇ ਕੋਲੇ ਹਥਿਆਰ ਹੈ ਕਿਸੇ ਕੋਲੇ, ਜਾਂ ਕਿਸੇ ਕੋਲ ਬਰਛੇ ਨੇ, ਝੰਡੇ ਨੇ ਆਪਣੇ, ਤੇ ਆਰਾਮ ਨਾਲ ਲੰਗਰਾਂ ਸੇਵਾ ਕਰ ਰਹੇ ਨੇ, ਇੱਥੇ ਆ ਰਹੇ ਨੇ। ਕਿਵੇਂ ਇਹ ਕਿਤੇ ਸਿਰਫ ਕਿਸਾਨਾਂ ਦੀਆਂ ਨਾਲ ਧੱਕਾ ਹੋ ਰਿਹਾ ਤੇ ਗੰਦੀਆਂ ਨੀਤੀਆਂ ਨੇ ਸਰਕਾਰਾਂ ਦੀਆਂ ਇਹ।
ਕੀ ਲੱਗਦਾ ਇਸ ਬਾਰਡਰ ਨੂੰ, ਕੀ ਲੱਗਦਾ ਇਸ ਬਾਰਡਰ ਨੂੰ ਪਾਕਿਸਤਾਨ ਤੇ ਭਾਰਤ ਦਾ ਬਾਰਡਰ ਬਣਾ ਰੱਖਿਆ?
ਧੱਕੇ ਨਾਲ ਗੋਲੇ ਡੇਗੇ ਜਾ ਰਹੇ ਨੇ। ਵੀਰੇ, ਉਸ ਤੋਂ ਵੀ ਭੈੜਾ ਬਣਾ ਰੱਖਿਆ। ਉੱਥੇ ਵੀ ਇੰਨਾ ਹੀ, ਜੇ ਤੁਸੀਂ ਹੁਣ ਉੱਥੇ ਜਾ ਕੇ ਇੱਕ ਹਾਰਨ ਮਾਰ ਦੋਗੇ ਨਾ, ਉਹਦੀ ਚੁਕੰਨੇ ਹੋ ਕੇ ਉਹ ਆਪਣੇ ਗੋਲੇ ਭਰ ਲੈਂਦੇ ਨੇ। ਚੁਕੰਨੇ ਹੋਏ 10-15 ਜਣੇ ਉੱਪਰ ਬੈਠ ਕੇ ਉਹ ਚੁਕੰਨੇ ਹੋ ਜਾਂਦੇ ਨੇ ਵੀ ਗੋਲੇ ਛੱਡ ਦਈਏ। ਤੁਸੀਂ ਦੂਰ ਨਾ ਜਾਓ, ਇੱਧਰ ਕਿਸਾਨਾਂ ਦੀਆਂ ਫਸਲਾਂ ਦੇਖ ਲਓ, ਪੂਰੀ ਤਰ੍ਹਾਂ ਸਰਕਾਰ ਨੇ ਨਸ਼ਟ ਕਰਤੀਆਂ, ਪਾਣੀ ਦੀਆਂ ਭਰਤੀਆਂ, ਜੋ ਕਿ ਕਣਕ ਨੂੰ ਪਾਣੀ ਦੀ ਲੋੜ ਨਹੀਂ ਸੀ, ਹੁਣ ਧੱਕੇ ਨਾਲ ਬਿਲਕੁਲ ਬਰਬਾਦ ਕਰਤੀਆਂ ਫਸਲਾਂ। ਅਸੀਂ ਕਿਸਾਨਾਂ ਨੂੰ ਪੁੱਛਿਆ ਵੀ ਤੁਹਾਡੀ ਫਸਲ ਬਰਬਾਦ ਕਰਤੀ, ਵੀ ਤੁਸੀਂ ਕਿਉਂ ਨਹੀਂ ਰੋਕਦੇ? ਕਹਿੰਦੇ ਅਸੀਂ ਰੋਕਦੇ ਹਾਂ ਤਾਂ ਕਹਿੰਦੇ ਤੁਹਾਡਾ ਕਨੈਕਸ਼ਨ ਕੱਟ ਦਾਂਗੇ ਅਸੀਂ। 144 ਲੱਗੀ ਪਈ ਹੈ ਹਰਿਆਣੇ 'ਚ। ਹਰਿਆਣੇ ਦੇ ਲੋਕਾਂ ਨੂੰ ਸਰਕਾਰ ਵੱਲੋਂ ਕਿਹਾ ਜਾਂਦਾ ਕਿ ਜੇ ਤੁਸੀਂ ਸਿੱਖਾਂ ਨੂੰ ਜਾਂ ਪੰਜਾਬੀਆਂ ਨੂੰ ਘਰੇ ਰੱਖੋਗੇ, ਤੁਹਾਡੇ ਤਾਂ ਅਸੀਂ ਪਰਚਾ ਪਾ ਦਾਂਗੇ, ਘਰੋਂ ਚੱਕ ਕੇ ਲੈ ਜਾਂਗੇ, ਕੁੱਟਮਾਰ ਹੁੰਦੀ ਆ ਉਹਨਾਂ ਦੀ। ਕਿੱਥੋਂ ਦਾ ਇਨਸਾਫ ਆ ਯਾਰ ਇਹ?
ਕੁਝ ਨੌਜਵਾਨ ਵੀਰ,
ਵੀਰੇ, ਹੁਣ ਹੋਰ ਕਰਨ ਵੀ ਕੀ, ਤੁਸੀਂ ਦੱਸੋ ਮੈਨੂੰ? ਜਦੋਂ ਹੁਣ ਧੱਕਾ ਹੀ ਹੋ ਰਿਹਾ ਤਾਂ ਉਹ ਕੁਛ ਤਾਂ ਕਰਨਗੇ ਹੀ ਆ ਫਿਰ। ਸ਼ਰੇਆਮ ਧੱਕਾ ਹੋ ਰਿਹਾ, ਸ਼ਰੇਆਮ ਧੱਕਾ ਹੋ ਰਿਹਾ, ਨੌਜਵਾਨਾਂ ਦੀ ਕੋਈ ਸੁਣਵਾਈ ਨਹੀਂ ਹੈਗੀ। ਨਾਰੇ ਲਾਉਣ ਨਾਲ ਕੀ ਹੋ ਜਾਊਗਾ ਮੈਨੂੰ ਦੱਸੋ? ਨਾਰੇ ਲਾਣਗੇ ਨਹੀਂ, ਹੋਰ ਕੀ ਕਰਨਗੇ ਨੌਜਵਾਨ?
ਪਰ ਕਿਸਾਨ
ਅਸੀਂ ਵੀਰੇ ਸਾਰੇ ਨੌਜਵਾਨ ਤੁਹਾਨੂੰ ਪਹਿਲਾਂ ਹੀ ਦੱਸ ਕੇ ਪੀਸਫੁਲੀ ਬੈਠੇ ਨੇ, ਪਰ ਤੁਸੀਂ ਇੱਥੇ ਅੱਜ ਆਏ ਹੋ ਜਾਂ ਪਹਿਲਾਂ ਵੀ ਆਉਂਦੇ ਹੋ? ਤੇ ਤੁਸੀਂ ਕਿੰਨੇ ਕੁ ਇੱਥੇ ਕਿਸਾਨ ਆਗੂ ਬੈਠੇ ਦੇਖੇ ਨੇ? ਦੇਖੇ ਨੇ ਕੋਈ? ਅਸੀਂ ਤਾਂ ਕੋਈ ਦੇਖਿਆ ਨਹੀਂ ਹੈਗਾ। ਆਉਂਦੇ ਨੇ, ਉਹ ਚਲੇ ਜਾਂਦੇ ਨੇ। ਕਿਸਾਨ ਆਗੂਆਂ ਨੂੰ ਜਦੋਂ ਤੱਕ ਇੱਕ ਝੰਡੇ ਥੱਲੇ ਇਕੱਠੇ ਨਹੀਂ ਹੁੰਦੇ, ਕੋਈ ਵੀ ਜਿੱਤ ਨਹੀਂ ਹੋ ਸਕਦੀ। ਕਿਸਾਨ ਆਗੂ ਆਪਦੀਆਂ ਆਪਦੀਆਂ ਰੋਟੀਆਂ ਨਾ ਸੇਕਣ, ਹੱਥ ਜੋੜ ਕੇ ਬੇਨਤੀ ਹੈ, ਨੌਜਵਾਨ ਆਗੂ ਲਾ ਲਓ, ਕਿਸਾਨ ਆਗੂ ਆ ਕੇ ਸਾਰਿਆਂ ਨੂੰ ਲੀਡ ਕਰਨ ਤੇ ਇੱਕ ਝੰਡੇ ਥੱਲੇ ਇਕੱਠੇ ਹੋ ਕੇ ਆਪਣਾ ਆਪਣਾ ਉਹ ਨਾ ਦੇਖਣ ਕਿ ਸਾਡਾ ਕੀ ਸਿਸਟਮ ਆ। ਇੱਕ ਝੰਡੇ ਥੱਲੇ ਇਕੱਠੇ ਹੋ ਕੇ ਹੀ ਜਿੱਤ ਪ੍ਰਾਪਤ ਹੋਊਗੀ। ਦੇਖ ਲਓ ਜੇ ਤੁਸੀਂ ਇੱਥੇ ਤੁਹਾਨੂੰ ਕੋਈ ਲੱਗਦਾ ਕੋਈ ਗੜਬੜ ਕਰਦਾ, ਐਵੇਂ ਦਾ ਲੱਗਦਾ ਕੁਛ,
ਤੇ।
ਉਹ ਸਿੱਟੇ ਜਾ ਰਹੇ ਨੇ। ਤੁਸੀਂ ਕਿਸੇ ਕੋਲੇ ਮੁੰਡੇ ਕੋਲੇ ਹਥਿਆਰ ਦੇਖ ਲਓ, ਕੋਈ ਕੁਛ ਦੇਖ ਲਓ, ਤੁਹਾਨੂੰ ਲੱਗ ਰਿਹਾ ਕਿਸੇ ਕੋਲੇ ਹੈਗੇ ਨੇ? ਆਰਾਮ ਨਾਲ ਪੀਸਫੁਲੀ ਬੈਠੇ ਨੇ ਮੇਰੇ, ਆਪਣੇ ਲੰਗਰ ਲਗਾ ਰਹੇ ਨੇ, ਛਕ ਰਹੇ ਨੇ, ਸੰਗਤਾਂ ਦੀ ਸੇਵਾ ਕਰ ਰਹੇ ਨੇ। ਨੌਜਵਾਨ ਮੁੰਡੇ ਝੰਡੇ ਲੈ ਕੇ, ਨਿਸ਼ਾਨ ਸਾਹਿਬ ਲੈ ਕੇ ਆਪਦਾ ਮੁਜ਼ਾਹਰਾ ਕਰ ਰਹੇ ਨੇ, ਕੋਈ ਕਿਸੇ ਨੂੰ ਗਲਤ ਨਹੀਂ ਕਹਿ ਰਹੇ। ਅੱਗੋਂ ਧੱਕੇ ਨਾਲ ਗੋਲੇ ਸਿੱਟੇ ਜਾਂਦੇ, ਕੀ ਹੱਲ ਕਰ ਸਕਦੇ ਆਪਾਂ?